ਜਦੋਂ ਚੂੜਾ ਪਾ ਕੇ ਆਈ ਬਾਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ। ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀ, ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ।
ਹਾਂ, ਬਲੇਡ ਬੜੀ ਮਾਰਦਾ ਬੰਦਾ।
ਜਿਹੜਾ ਪਹਿਲਾ ਪਿਆਰ ਹੁੰਦਾ ਨਾ, ਹਾਂ, ਉਹ ਉਹ ਤਾਂ ਨਹੀਂ ਕੀਤਾ, ਪਰ ਹਲਕਾ ਜਿਹਾ ਕਰ ਲਿਆ ਸੀ ਵਿੱਚ ਦੀ ਟੱਚ ਜਿਹਾ ਫੜ ਜਾਂਦੇ ਹੁੰਦੇ ਨਾ, ਜਿਵੇਂ ਸ਼ਹਿਰੀ ਜਵਾਕ ਹੁਣ ਜਿਵੇਂ ਕਿਹੜੇ ਹੁੰਦੇ ਆ ਰੌਨੀ ਤਰਕੇ ਹਨਾ, ਤੇ ਉਹ ਫੜਾ ਗਏ ਸੀ ਵਿੱਚ ਦੀ ਟੱਚ ਜਿਹਾ।
ਅੱਛਾ। ਹਾਂ। ਹਾਂ।
ਉਹ ਬੈਠਾ ਉਹਦੇ ਨਾ ਗਿਆਰਾਂ ਬਾਰਾਂ ਐਂ ਪੂਰੇ ਤਕੜੇ ਕੱਟ ਮਾਰੀ ਬੈਠਾ। ਮੈਂ ਕਿਹਾ ਤੈਨੂੰ ਕੌਣ ਛੱਡ ਗਈ ਓਏ?
ਹੂੰ। ਹੂੰ।
ਤੇ ਉਦੋਂ ਸੀਗੇ ਅਸੀਂ ਨੌਵੀਂ ਦਸਵੀਂ ਚ, ਹਾਂ।
ਹੂੰ।
ਤੇ ਕਹਿੰਦਾ ਯਾਰ ਉਹ ਉਹ ਬਾਅਦ ਚ ਮੈਂ ਦੇਖਿਆ ਵੀ ਉਹ ਤਾਂ ਔਰਕੁੱਟ ਚੱਲਦਾ ਹੁੰਦਾ ਸੀ ਬਈ, ਔਰਕੁੱਟ ਤੇ ਸਕ੍ਰੈਪ ਉਹ ਤਾਂ ਮੈਨੂੰ ਭੇਜੀ ਜਾਂਦੀ ਵੀ।
ਹਾਂ, ਹਾਂ। <laughs> ਅੱਛਾ।
ਉਹ ਮੈਂ ਬਾਅਦ ਦੇ ਵਿੱਚ ਮਤਲਬ ਰਿਲੇਸ਼ਨ ਵੀ ਰਿਹਾ ਵੀ ਸਾਲ ਕੁ ਹਨਾ, ਤੇ ਰਿਲੇਸ਼ਨ ਤੋਂ ਬਾਅਦ ਉਹਦਾ ਇੱਕਦਮ ਵਿਆਹ ਹੋਇਆ ਗਿਆਰ੍ਹਵੀਂ ਦੇ ਵਿੱਚ ਜਦੋਂ ਅਸੀਂ ਹੋਏ।
ਹੂੰ, ਹੂੰ। ਹੂੰ।
Plus two commerce, plus one commerce ਕੀਤੀ ਮੈਂ।
ਹੂੰ।
ਮੈਂ ਕਮਰਸ ਵਾਲਾ ਹੈ ਹੀ ਨਹੀਂ ਸੀ ਬਾਈ, ਮੇਰੀ ਸਾਰੀ ਟੋਲੀ ਆਰਟਸ ਦੇ ਵਿੱਚ ਬੈਠੀ।
ਹੂੰ।
ਤੇ ਕਹਿੰਦੇ ਤੂੰ ਕਮਰਸ, ਮੈਂ ਕਿਹਾ ਵੀ ਮੈਂ ਕਮਰਸ ਉਹਦੇ ਕਰਕੇ ਗਿਆ।
ਠੀਕ ਹੈ।
ਹੁਣ ਘਰਦਿਆਂ ਨੂੰ ਐਂ ਲੱਗੇ ਮੈਂ ਮੁੰਡਾ ਬੈਂਕਰ ਬਣੂਗਾ, ਤੇ ਮੈਂ ਗਿਆ ਉੱਧਰ ਹੀ ਸੀਗਾ ਉਵੇਂ ਵੀ।
ਹੂੰ। ਹਾਂ। ਹੂੰ।
ਇੱਕ ਪਹਿਲਾ ਪਿਆਰ ਕੋਈ ਨਹੀਂ ਭੁੱਲਦਾ ਬਈ ਯਾਰ।
ਸਹੀ ਗੱਲ।
ਤੇ ਉਹ ਜਦੋਂ ਚੂੜਾ ਪਾ ਕੇ ਆਈ ਬਾਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ।
<laughs> ਕਿਆ ਬਾਤ ਹੈ।
ਤੇ ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀਗੇ। ਮੇਰੇ ਮੇਰੀ ਵੀਡੀਓ ਸੀ, ਨੋਕੀਆ ਐਨ ਤਿਹੱਤਰ ਹੁੰਦੇ ਸੀਗੇ, ਐਨ ਤਿਹੱਤਰ ਗਿਆਰਾਂ ਬਾਰਾਂ ਦੇ ਵਿੱਚ।
ਹਾਂ, ਹਾਂ। ਹਾਂ।
ਤੇ ਆਏ ਮੈਂ ਲੇਜ਼ ਉਹ ਕੁਰਕੁਰੇ ਖਾਈ ਜਾਂਦਾ, ਕੁਰਕੁਰੇ ਮੋਢੇ ਉੱਤੋਂ ਦੀ ਲੰਘੀ ਜਾਂਦਾ, ਮੈਂ ਆਏਂ ਬੈਠਾ
ਉਦੋਂ ਸ਼ਾਹਰੁਖ ਖਾਨ ਦੀਆਂ ਫਿਲਮਾਂ ਹੀ ਚੇਤੇ ਆ ਜਾਂਦੀਆਂ ਸੀ।
ਬਾਈ। ਉਹ ਦਿਖਾ ਕੇ ਗਿਆ ਮੁੰਡਾ, ਹਜੇ ਤੱਕ ਉਹ ਵੀਡੀਓ ਸਾਂਭੀ ਬੈਠਾ, ਜਮਾਂ ਲੋ ਕੁਆਲਿਟੀ ਇੱਕ ਸੌ ਚੁਤਾਲੀ ਪੀ ਜਿਵੇਂ ਹੁੰਦੀ ਹੈ ਨਾ।
ਹੂੰ।
ਤੇ ਮੈਂ ਕਿਹਾ ਯਾਰ ਆ ਮੈਂ ਆ, ਕਹਿੰਦਾ ਹੋਰ ਬਾਹਰ ਆ ਉਹ ਮੁੰਡਾ, ਕਹਿੰਦਾ ਕਹਿੰਦਾ ਮੈਂ ਬਣਾ ਲਈ
ਸਹੀ ਗੱਲ ਹੈ। ਪਰ ਇੱਕ ਗੱਲ ਆ, ਉਦੋਂ ਨਾ ਪ੍ਰਭਾਵ ਬਹੁਤ ਹੁੰਦਾ ਬੰਦਾ ਫਿਲਮਾਂ ਜਿਹੜੀ ਐਤਵਾਰ ਫਿਲਮ ਆਉਂਦੀ ਸੀ ਉਦੋਂ ਐਂ ਲੱਗਦਾ ਸੀ ਵੀ ਇਹੀ ਕੁਛ ਕਰੀਏ, ਜਿਵੇਂ ਸੰਨੀ ਦਿਓਲ ਨਹੀਂ ਬੰਨੀ ਫਿਰਦਾ ਸੀ ਮੱਥੇ ਤੇ ਰੱਸੇ ਜੇ।
ਜੀ ਬਾਈ। ਹਾਂ, ਮੈਂ ਉਹ ਐਤਵਾਰ ਵਾਲੀ ਫਿਲਮਾਂ 'ਚੋਂ ਇੱਕ ਡਾਇਲੋਗ ਯਾਦ ਆ ਸ਼ੇਰਾ ਜੀ ਦਾ, ਕਹਿੰਦਾ ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ।
ਹੂੰ।
ਉਹ ਹੁਣ ਜਾ ਕੇ ਸਮਝ ਆਇਆ ਵੀ ਜਾੜ ਦੁਖਦੀ ਨਾਲ ਤੁਰਨ ਦਾ ਕੀ ਸੈਂਸ, ਵੀ ਇਹੋ ਜਿਹੇ ਡਾਇਲੋਗ ਉਹੀ ਜਨਤਾ ਲਲਕਾਰੇ ਮਾਰ ਦਿੰਦੀ ਸੀ ਉਹਨਾਂ ਦੇ ਵੀ
ਆਹ ਦੇਖੋ। ਉਦੋਂ ਸਹੀ ਗੱਲ। ਇੱਕ ਉਦੋਂ ਲੜਾਈ ਵੀ ਟਰੈਕਟਰਾਂ ਦੀ ਹੁੰਦੀ ਸੀ ਸਿੱਧੀ ਵੀ ਆ ਗਏ ਵਾਹਣ ਚ।
ਪਰੇ ਕਰ ਲਾ ਓਏ ਛਕੜੇ ਜਿਹੇ
<laughs> ਸਹੀ ਗੱਲ ਹੈ ਦੇਖੋ ਨਾ। ਪਰ ਉਹ ਉਹ ਜਿਹੜੇ ਸ਼ਬਦ ਵੀ ਸੀ ਨਾ, ਉਹ ਕਿਤੇ ਨਾ ਕਿਤੇ ਹੁਣ ਖੁੱਸ ਗਏ ਬਾਈ।
ਜੀ। ਹਾਂ ਬਾਈ ਬਿਲਕੁਲ, ਇਹ ਇਹ ਗੱਲ ਹਾਂ ਪੱਕੀ ਆ ਵੀ ਹੁਣ ਆਪਣੇ ਪਿੰਡਾਂ ਵਾਲੇ ਜਿਹੜੇ ਆਉਂਦੇ ਆ, ਹੂੰ, ਵੀ ਥੋੜਾ ਜਿਹਾ ਉਹੋ ਜਿਹਾ ਸਰਕਲ ਆ, ਹੁੱਡ ਉਹੇ ਜਿਹੇ ਹੁੰਦੇ ਆ ਜਿਵੇਂ ਕਹਿ ਦਿੰਦੇ।
ਹੁਣ ਤਾਂ ਅਸੀਂ ਸ਼ਰਮ ਮੰਨਦੇ ਆ, ਮਹਿਸੂਸ ਕਰਦੇ ਆ ਵੀ ਯਾਰ ਹੁਣ ਤਾਂ ਆਪਾਂ ਕਹਿੰਦੇ ਟੂਟੀ ਨੂੰ ਵੀ ਹੁਣ ਟੈਬ ਕਹਿ ਦਿੰਦੇ ਆ, ਕਿਸੇ ਦਾ ਗਾਣਾ ਵੀ ਆਇਆ ਬਾਈ ਹਰਿੰਦਰ ਦਾ।
ਹਾਂ ਹਾਂ ਬਹੁਤ। ਉਹ ਕੀ ਕਾਹਦੀ ਅੰਗਰੇਜ਼ੀ ਕਹਿੰਦਾ ਸੀ ਉਹਨੇ, ਕਾਹਦੀ ਇੱਕ ਅੰਗਰੇਜ਼ੀ ਕਾਹਦੀ ਕਹਿੰਦਾ ਸੀ ਤੂੰ ਹੈ ਆ? ਚਮਟੇ ਦੀ ਰੋਟੀਆਂ ਅਸੀਂ ਆਪ ਲਾਉਣੇ ਆ ਬਈ, ਬੇਲ ਲਈ ਆ।
ਹੂੰ। ਅੱਛਾ।
ਮਤਲਬ ਸਾਡੀ ਕੁੜੀਆਂ ਨਾਲ ਇਹ ਸ਼ਰਤ ਹੁੰਦੀ ਆ ਵੀ ਐ ਨਾ ਵਿੱਚ ਟਿਊਬ ਦੇਖ ਲਓ, ਭਾਵੇਂ ਜੇ ਅਸੀਂ ਬਲੌਗ ਬਣਾਈਏ ਨਾ, ਅਸੀਂ ਬਲੌਗ ਬਣਾਇਆ ਸੀ ਵੀ ਆਹ ਕੁੜੀਓ ਭਾਵੇਂ ਇਹਦੇ 'ਚ ਟਿਊਬ ਦੇਖ ਲਓ ਵੀ ਰੋਟੀ ਇੰਨੀ ਪਤਲੀ ਆ ਤੇ ਗੋਲ ਆ।
ਹੂੰ। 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 ਅੱਛਾ। ਹੂੰ।
ਚੰਡੀਗੜ੍ਹ ਰਹਿ ਕੇ ਇਹ ਉਹ ਕੀਤੀ ਆ ਪ੍ਰੈਕਟਿਸ। ਜਦੋਂ ਚੂੜਾ ਪਾ ਕੇ ਆਈ ਬਾਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ।
ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀ, ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ।
ਹਾਂ, ਬਲੇਡ ਬੜੀ ਮਾਰਦਾ ਬੰਦਾ।
ਜਿਹੜਾ ਪਹਿਲਾ ਪਿਆਰ ਹੁੰਦਾ ਨਾ, ਹਾਂ, ਉਹ ਉਹ ਤਾਂ ਨਹੀਂ ਕੀਤਾ, ਪਰ ਹਲਕਾ ਜਿਹਾ ਕਰ ਲਿਆ ਸੀ ਵਿੱਚ ਦੀ ਟੱਚ ਜਿਹਾ ਫੜ ਜਾਂਦੇ ਹੁੰਦੇ ਨਾ, ਜਿਵੇਂ ਸ਼ਹਿਰੀ ਜਵਾਕ ਹੁਣ ਜਿਵੇਂ ਕਿਹੜੇ ਹੁੰਦੇ ਆ ਰੌਨੀ ਤਰਗੇ ਹਨਾ, ਤੇ ਉਹ ਫੜਾ ਗਏ ਸੀ ਵਿੱਚ ਦੀ ਟੱਚ ਜਿਹਾ।
ਅੱਛਾ। ਹਾਂ। ਹਾਂ।
ਉਹ ਬੈਠਾ ਉਹਦੇ ਨਾਲ ਗਿਆਰਾਂ ਬਾਰਾਂ ਐਂ ਪੂਰੇ ਤਕੜੇ ਕੱਟ ਮਾਰੀ ਬੈਠਾ। ਮੈਂ ਕਿਹਾ ਤੈਨੂੰ ਕੌਣ ਛੱਡ ਗਈ ਓਏ?
ਹੂੰ। ਹੂੰ।
ਤੇ ਉਦੋਂ ਸੀਗੇ ਅਸੀਂ ਨੌਵੀਂ ਦਸਵੀਂ ਚ, ਹਾਂ।
ਹੂੰ।
ਤੇ ਕਹਿੰਦਾ ਯਾਰ ਉਹ ਉਹ ਬਾਅਦ ਚ ਮੈਂ ਦੇਖਿਆ ਵੀ ਉਹ ਤਾਂ ਔਰਕੁੱਟ ਚੱਲਦਾ ਹੁੰਦਾ ਸੀ ਬਈ, ਔਰਕੁੱਟ ਤੇ ਸਕ੍ਰੈਪ ਉਹ ਤਾਂ ਮੈਨੂੰ ਭੇਜੀ ਜਾਂਦੀ ਵੀ।
ਹਾਂ ਹਾਂ। <laughs> ਅੱਛਾ।
ਉਹ ਮੈਂ ਬਾਅਦ ਦੇ ਵਿੱਚ ਮਤਲਬ ਰਿਲੇਸ਼ਨ ਵੀ ਰਿਹਾ ਵੀ ਸਾਲ ਕੁ ਹਨਾ, ਤੇ ਰਿਲੇਸ਼ਨ ਤੋਂ ਬਾਅਦ ਉਹਦਾ ਇੱਕਦਮ ਵਿਆਹ ਹੋਇਆ ਗਿਆਰ੍ਹਵੀਂ ਦੇ ਵਿੱਚ ਜਦੋਂ ਅਸੀਂ ਹੋਏ।
ਹੂੰ। ਹੂੰ। ਹੂੰ।
Plus two commerce, plus one commerce ਕੀਤੀ ਮੈਂ।
ਹੂੰ।
ਮੈਂ ਕਮਰਸ ਵਾਲਾ ਹੈ ਹੀ ਨਹੀਂ ਸੀ ਬਾਈ, ਮੇਰੀ ਸਾਰੀ ਟੋਲੀ ਆਰਟਸ ਦੇ ਵਿੱਚ ਬੈਠੀ, ਤੇ ਕਹਿੰਦੇ ਤੂੰ ਕਮਰਸ, ਮੈਂ ਕਿਹਾ ਵੀ ਮੈਂ ਕਮਰਸ ਉਹਦੇ ਕਰਕੇ ਗਿਆ।
ਹੂੰ। ਠੀਕ ਹੈ।
ਹੁਣ ਘਰਦਿਆਂ ਨੂੰ ਐਂ ਲੱਗੇ ਮੈਂ ਮੁੰਡਾ ਬੈਂਕਰ ਬਣੂਗਾ, ਤੇ ਮੈਂ ਗਿਆ ਉੱਧਰ ਹੀ ਸੀਗਾ ਉਵੇਂ ਵੀ।
ਹੂੰ। ਹਾਂ। ਹੂੰ।
ਇੱਕ ਪਹਿਲਾ ਪਿਆਰ ਕੋਈ ਨਹੀਂ ਭੁੱਲਦਾ ਬਈ ਯਾਰ।
ਸਹੀ ਗੱਲ।
ਤੇ ਉਹ ਜਦੋਂ ਚੂੜਾ ਪਾ ਗਿਆ ਸੀ ਬਈ, ਮੈਂ ਅੱਡੇ ਤੇ ਬਹਿ ਕੇ ਨਾ ਬੱਸਾਂ ਸਾਰੀਆਂ ਲੰਘਾ ਕੇ ਮੈਂ ਘੱਟੋ ਘੱਟ ਚਾਰ ਘੰਟੇ ਰੋਂਦਾ ਰਿਹਾ।
<laughs> ਕਿਆ ਬਾਤ ਹੈ।
ਤੇ ਬੀਅਰ ਪੀਤੀ ਪਹਿਲੀ ਵਾਰੀ ਤੇ ਮੈਨੂੰ ਚੱਕ ਕੇ ਲੈ ਕੇ ਆਏ ਸੀਗੇ। ਮੇਰੇ ਮੇਰੀ ਵੀਡੀਓ ਸੀ, ਨੋਕੀਆ ਐਨ ਤਿਹੱਤਰ ਹੁੰਦੇ ਸੀਗੇ, ਐਨ ਤਿਹੱਤਰ ਗਿਆਰਾਂ ਬਾਰਾਂ ਦੇ ਵਿੱਚ।
ਹਾਂ ਹਾਂ। ਹਾਂ।
ਤੇ ਆਏ ਮੈਂ ਲੇਜ਼ ਉਹ ਕੁਰਕੁਰੇ ਖਾਈ ਜਾਂਦਾ, ਕੁਰਕੁਰੇ ਮੋਢੇ ਉੱਤੋਂ ਦੀ ਲੰਘੀ ਜਾਂਦਾ, ਮੈਂ ਆਏਂ ਬੈਠਾ
ਉਦੋਂ ਸ਼ਾਹਰੁਖ ਖਾਨ ਦੀਆਂ ਫਿਲਮਾਂ ਹੀ ਚੇਤੇ ਆ ਜਾਂਦੀਆਂ ਸੀ।
ਬਾਈ। ਉਹ ਦਿਖਾ ਕੇ ਗਿਆ ਮੁੰਡਾ, ਹਜੇ ਤੱਕ ਉਹ ਵੀਡੀਓ ਸਾਂਭੀ ਬੈਠਾ, ਜਮਾਂ ਲੋ ਕੁਆਲਿਟੀ ਇੱਕ ਸੌ ਚੁਤਾਲੀ ਪੀ ਜਿਵੇਂ ਹੁੰਦੀ ਹੈ ਨਾ।
ਹੂੰ।
ਤੇ ਮੈਂ ਕਿਹਾ ਯਾਰ ਆ ਮੈਂ ਆ, ਕਹਿੰਦਾ ਹੋਰ ਬਾਹਰ ਆ ਉਹ ਮੁੰਡਾ, ਕਹਿੰਦਾ ਕਹਿੰਦਾ ਮੈਂ ਬਣਾ ਲਈ
ਸਹੀ ਗੱਲ ਹੈ। ਪਰ ਇੱਕ ਗੱਲ ਆ, ਉਦੋਂ ਨਾ ਪ੍ਰਭਾਵ ਬਹੁਤ ਹੁੰਦਾ ਬੰਦਾ ਫਿਲਮ ਜਿਹੜੀ ਐਤਵਾਰ ਫਿਲਮ ਆਉਂਦੀ ਸੀ, ਉਦੋਂ ਐਂ ਲੱਗਦਾ ਸੀ ਵੀ ਇਹੀ ਕੁਛ ਕਰੀਏ, ਜਿਵੇਂ ਸੰਨੀ ਦਿਓਲ ਨਹੀਂ ਬੰਨੀ ਫਿਰਦਾ ਸੀ ਮੱਥੇ ਤੇ ਰੱਸੇ ਜੇ।
ਜੀ ਬਾਈ। ਹਾਂ, ਮੈਂ ਉਹ ਐਤਵਾਰ ਵਾਲੀ ਫਿਲਮਾਂ 'ਚੋਂ ਇੱਕ ਡਾਇਲੋਗ ਯਾਦ ਆ ਸ਼ੇਰਾ ਜੀ ਦਾ, ਕਹਿੰਦਾ ਐਂ ਤੁਰਦੀ ਆ ਮੁਟਿਆਰੇ ਤੇਰੀ ਜਾੜ ਦੁਖਦੀ ਆ।
ਹੂੰ।
ਉਹ ਹੁਣ ਜਾ ਕੇ ਸਮਝ ਆਇਆ ਵੀ ਜਾੜ ਦੁਖਦੀ ਨਾਲ ਤੁਰਨ ਦਾ ਕੀ ਸੈਂਸ, ਵੀ ਇਹੋ ਜਿਹੇ ਡਾਇਲੋਗ ਉਹੀ ਜਨਤਾ ਲਲਕਾਰੇ ਮਾਰ ਦਿੰਦੀ ਸੀ ਉਹਨਾਂ ਦੇ ਵੀ
ਹਾਂ ਦੇਖੋ, ਉਦੋਂ ਸਹੀ ਗੱਲ। ਇੱਕ ਉਦੋਂ ਲੜਾਈ ਵੀ ਟਰੈਕਟਰਾਂ ਦੀ ਹੁੰਦੀ ਸੀ ਸਿੱਧੀ ਵੀ ਆ ਗਏ ਵਾਹਣ ਚ।
ਪਰੇ ਕਰ ਲਾ ਓਏ ਛਕੜੇ ਜਿਹੇ
<laughs> ਸਹੀ ਗੱਲ ਆ ਦੇਖੋ ਹਨਾ। ਪਰ ਉਹ ਉਹ ਜਿਹੜੇ ਸ਼ਬਦ ਵੀ ਸੀ ਨਾ, ਉਹ ਕਿਤੇ ਨਾ ਕਿਤੇ ਹੁਣ ਖੁੱਸ ਗਏ ਬਾਈ।
ਜੀ। ਹਾਂ ਬਾਈ ਬਿਲਕੁਲ, ਇਹ ਇਹ ਗੱਲ ਹਾਂ ਪੱਕੀ ਆ ਵੀ ਹੁਣ ਆਪਣੇ ਪਿੰਡਾਂ ਵਾਲੇ ਜਿਹੜੇ ਆਉਂਦੇ ਆ, ਹੂੰ, ਵੀ ਥੋੜਾ ਜਿਹਾ ਉਹੋ ਜਿਹਾ ਸਰਕਲ ਆ, ਹੁੱਡ ਉਹੇ ਜਿਹੇ ਹੁੰਦੇ ਆ ਜਿਵੇਂ ਕਹਿ ਦਿੰਦੇ।
ਹੁਣ ਤਾਂ ਅਸੀਂ ਸ਼ਰਮ ਮੰਨਦੇ ਆ, ਮਹਿਸੂਸ ਕਰਦੇ ਆ ਵੀ ਯਾਰ ਹੁਣ ਤਾਂ ਆਪਾਂ ਕਹਿੰਦੇ ਟੂਟੀ ਨੂੰ ਵੀ ਹੁਣ ਟੈਬ ਕਹਿ ਦਿੰਦੇ ਆ, ਕਿਸੇ ਦਾ ਗਾਣਾ ਵੀ ਆਇਆ ਬਾਈ ਹਰਿੰਦਰ ਦਾ।
ਹਾਂ ਹਾਂ ਬਹੁਤ। ਉਹ ਕੀ ਕਾਹਦੀ ਅੰਗਰੇਜ਼ੀ ਕਹਿੰਦਾ ਸੀ ਉਹਨੇ, ਕਾਹਦੀ ਇੱਕ ਅੰਗਰੇਜ਼ੀ ਕਾਹਦੀ ਕਹਿੰਦਾ ਸੀ ਤੂੰ ਹੈ ਆ? ਚਮਟੇ ਦੀ ਰੋਟੀਆਂ ਅਸੀਂ ਆਪ ਲਾਉਣੇ ਆ ਬਈ, ਬੇਲ ਲਈ ਆ।
ਹੂੰ। ਅੱਛਾ।
ਮਤਲਬ ਸਾਡੀ ਕੁੜੀਆਂ ਨਾਲ ਇਹ ਸ਼ਰਤ ਹੁੰਦੀ ਆ ਵੀ ਐ ਨਾ ਵਿੱਚ ਟਿਊਬ ਦੇਖ ਲਓ ਭਾਵੇਂ, ਜੇ ਅਸੀਂ ਬਲੌਗ ਬਣਾਈਏ ਨਾ, ਅਸੀਂ ਬਲੌਗ ਬਣਾਇਆ ਸੀ ਵੀ ਆਹ ਕੁੜੀਓ ਭਾਵੇਂ ਇਹਦੇ 'ਚ ਟਿਊਬ ਦੇਖ ਲਓ, ਵੀ ਰੋਟੀ ਇੰਨੀ ਪਤਲੀ ਆ ਤੇ ਗੋਲ ਆ।
ਹੂੰ। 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 ਅੱਛਾ। ਹੂੰ।
ਚੰਡੀਗੜ੍ਹ ਰਹਿ ਕੇ ਇਹ ਉਹ ਕੀਤੀ ਆ ਪ੍ਰੈਕਟਿਸ।